ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਰਾਜਗੁਰਬੀਰ ਸਿੰਘ ਚਹਿਲ, ਆਯੁਰਵੈਦਿਕ ਫਿਜ਼ੀਸ਼ੀਅਨ। ਅੱਜ ਗੱਲ ਕਰਾਂਗੇ URINARY TRACT INFECTION ਬਾਰੇ, ਮੂਤਰ ਮਾਰਗ ਦੇ ਲਾਗ ਬਾਰੇ, ਮੂਤਰ ਮਾਰਗ ਦੇ ਸੰਕਰਮਣ ਬਾਰੇ। URINARY TRACT INFECTION ਉਹ ਇਨਫੈਕਸ਼ਨ ਹੈ ਜਿਹੜੀ ਕਿ ਬਹੁਤ ਜ਼ਿਆਦਾ ਕਾਮਨ ਹੈ। URINARY TRACT INFECTION ਉਹ ਪ੍ਰੋਬਲਮ ਹੈ ਜਿਸ ਤੋਂ ਕਿ ਹਰ ਇਨਸਾਨ ਆਪਦੀ ਜ਼ਿੰਦਗੀ ਦੇ ਵਿੱਚ ਕਦੇ ਨਾ ਕਦੇ ਗ੍ਰਸਤ ਹੁੰਦਾ ਹੈ। ਕਾਮਨਲੀ ਔਰਤਾਂ ਦੇ ਵਿੱਚ UTI ਦੀ ਪ੍ਰੋਬਲਮ ਜ਼ਿਆਦਾ ਦੇਖਣ ਨੂੰ ਮਿਲਦੀ ਹੈ। UTI urinary tract system ਦੇ ਯੂਰੇਥਰਾ, ਕਿਡਨੀਜ਼, ਯੂਰੀਨਰੀ ਟਰੈਕ ਅਤੇ ਬਲੈਡਰ, ਇਹਨਾਂ ਵਿੱਚੋਂ ਕਿਸੇ ਵੀ ਹਿੱਸੇ ਦੀ UTI ਹੋ ਸਕਦੀ ਹੈ। ਕਿਡਨੀਜ਼, ਯੂਰੇਥਰਾ, ਯੂਰੇਟਰ ਦੇ ਵਿੱਚੋਂ ਜਦੋਂ ਕੋਈ ਵੀ ਇਨਫੈਕਸ਼ਨ ਹੁੰਦੀ ਹੈ ਤਾਂ ਉਸ ਨੂੰ URINARY TRACT INFECTION ਦੇ ਅੰਤਰਗਤ ਮੰਨਿਆ ਜਾਂਦਾ ਹੈ। URINARY TRACT INFECTION ਉਹ ਇਨਫੈਕਸ਼ਨ ਹੈ ਜੋ ਕਿ ਸਰੀਰ ਦੇ ਵਿੱਚ ਮੌਜੂਦ ਕਿਡਨੀਜ਼, ਯੂਰੇਟਰ, ਯੂਰੇਥਰਾ ਅਤੇ ਬਲੈਡਰ, ਇਹਨਾਂ ਚਾਰਾਂ ਦੇ ਵਿੱਚੋਂ ਕਿਸੇ ਵੀ ਜਗ੍ਹਾ ਤੇ ਜਦੋਂ ਇਨਫੈਕਸ਼ਨ ਹੁੰਦੀ ਹੈ ਤਾਂ ਉਸ ਨੂੰ UTI ਕਿਹਾ ਜਾਂਦਾ ਹੈ। ਜ਼ਿਆਦਾਤਰ ਯੂਰੇਥਰਾ ਅਤੇ ਬਲੈਡਰ ਦੇ ਵਿੱਚ UTI commonly ਦੇਖਣ ਨੂੰ ਮਿਲਦੀ ਹੈ। ਔਰਤਾਂ ਦੇ ਵਿੱਚ UTI ਬਹੁਤ ਹੀ ਕਾਮਨ ਪ੍ਰੋਬਲਮ ਹੈ। ਮਰਦਾਂ ਦੇ ਮੁਕਾਬਲੇ ਔਰਤਾਂ ਦੇ ਵਿੱਚ UTI ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਜਦੋਂ UTI ਦੇ ਵਿੱਚ ਕਿਡਨੀਜ਼ ਇਨਵੋਲਵ ਹੋ ਜਾਂਦੀਆਂ ਹਨ ਤਾਂ ਪ੍ਰੋਬਲਮ ਬਹੁਤ ਜ਼ਿਆਦਾ ਸੀਰੀਅਸ ਮੰਨੀ ਜਾਂਦੀ ਹੈ। Types of urinary tract infection: urethritis, cystitis, pyelonephritis. Urethritis: ਜਦੋਂ UTI ਦੀ ਪ੍ਰੋਬਲਮ ਇਨਸਾਨ ਦੇ ਯੂਰੇਥਰਾ ਦੇ ਵਿੱਚ ਆਉਂਦੀ ਹੈ ਤਾਂ ਉਸ ਨੂੰ ਯੂਰੇਥਰਾਈਟਸ ਕਿਹਾ ਜਾਂਦਾ ਹੈ। ਇਨਸਾਨ ਦੇ ਬਲੈਡਰ ਦੇ ਨਾਲ ਜੁੜੀ ਹੀ ਯੂਰੇਥਰਲ ਟਿਊਬ ਜਦੋਂ ਇਨਫੈਕਟਡ ਹੋ ਜਾਂਦੀ ਹੈ ਤਾਂ ਇਨਸਾਨ ਨੂੰ ਯੂਰੇਥਰਾਈਟਸ ਤੋਂ ਗ੍ਰਸਤ ਮੰਨਿਆ ਜਾਂਦਾ ਹੈ। ਇਸ ਦੇ ਵਿੱਚ ਇਨਸਾਨ ਦੇ ਯੂਰਿਨ ਪਾਸ ਕਰਦੇ ਹੋਏ ਬਹੁਤ ਹੀ ਤੇਜ਼ ਦਰਦ ਹੁੰਦਾ ਹੈ। ਜਦੋਂ ਇਨਸਾਨ ਯੂਰਿਨ ਪਾਸ ਕਰਦਾ ਹੈ ਤਾਂ ਇਨਸਾਨ ਨੂੰ ਬਹੁਤ ਤੇਜ਼ ਦਰਦ ਮਹਿਸੂਸ ਹੁੰਦਾ ਹੈ। ਸਿਸਟਾਈਟਸ: ਜਦੋਂ UTI ਦੇ ਵਿੱਚੋਂ ਯੂਰਿਨਰੀ ਬਲੈਡਰ ਇਨਫੈਕਟਡ ਹੁੰਦਾ ਹੈ ਤਾਂ ਉਸ ਪ੍ਰੋਬਲਮ ਨੂੰ ਸਿਸਟਾਈਟਿਸ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਸਿਸਟਾਈਟਿਸ ਦੇ ਵਿੱਚ ਇਨਸਾਨ ਨੂੰ ਬਾਰ-ਬਾਰ ਯੂਰਿਨ ਪਾਸ ਕਰਨ ਦੀ ਇੱਛਾ ਹੁੰਦੀ ਹੈ। ਯੂਰਿਨ ਪਾਸ ਕਰਦੇ ਹੋਏ ਇੱਕ ਤਿੱਖਾ ਦਰਦ ਮਹਿਸੂਸ ਹੁੰਦਾ ਹੈ। ਪਾਈਲੋਨੇਫਰਾਈਟਸ: ਜਦੋਂ UTI ਦੀ ਪ੍ਰੋਬਲਮ ਦੇ ਵਿੱਚ ਇਨਸਾਨ ਦੀਆਂ ਕਿਡਨੀਜ਼ ਇਨਵੋਲਵ ਹੋ ਜਾਂਦੀਆਂ ਹਨ ਤਾਂ ਇਨਸਾਨ ਨੂੰ ਪਾਈਲੋਨੇਫਰਾਈਟਸ ਤੋਂ ਗ੍ਰਸਤ ਮੰਨਿਆ ਜਾਂਦਾ ਹੈ। ਜਦੋਂ ਇਨਸਾਨ ਨੂੰ UTI ਦੇ ਨਾਲ ਬੁਖਾਰ, ਸਿਰ ਦਰਦ, ਨੌਜ਼ੀਆ, ਵੋਮਿਟਿੰਗ ਆਦਿ ਪ੍ਰੋਬਲਮਸ ਆਉਣ ਲੱਗ ਜਾਂਦੀਆਂ ਹਨ ਅਤੇ ਇਨਸਾਨ ਦੀਆਂ ਕਿਡਨੀਜ਼ ਇਨਵੋਲਵ ਹੋ ਜਾਂਦੀਆਂ ਹਨ ਤਾਂ ਉਸ ਨੂੰ ਪਾਈਲੋਨੇਫਰਾਈਟਸ ਤੋਂ ਗ੍ਰਸਤ ਮੰਨਿਆ ਜਾਂਦਾ ਹੈ। CAUSES of urinary tract infection: ਕੁਦਰਤੀ ਤੌਰ ਤੇ ਇਨਸਾਨ ਦਾ ਯੂਰਿਨਰੀ ਸਿਸਟਮ ਜੇ ਕਿਸੇ ਤਰ੍ਹਾਂ ਦੀ ਕੋਈ ਬੈਕਟੀਰੀਅਲ ਇਨਫੈਕਸ਼ਨ ਦੇ ਕੰਟੈਕਟ ਵਿੱਚ ਆਉਂਦਾ ਹੈ ਤਾਂ ਉਹ ਆਪਣੇ ਆਪ ਨੂੰ ਸੈਲਫ ਹੀਲ ਕਰ ਲੈਂਦਾ ਹੈ। ਪਰ ਕਈ ਵਾਰ ਜਦੋਂ ਇਨਸਾਨ ਦੇ ਸਰੀਰ ਦਾ ਸੈਲਫ ਡਿਫੈਂਸ ਮੈਕੈਨਿਜ਼ਮ ਸਹੀ ਤਰ੍ਹਾਂ ਕੰਮ ਨਹੀਂ ਕਰ ਪਾਉਂਦਾ ਅਤੇ ਕੋਈ ਬੈਕਟੀਰੀਆ ਇਨਸਾਨ ਦੇ ਯੂਰੀਨਰੀ ਟਰੈਕ ਦੇ ਵਿੱਚ ਐਂਟਰ ਹੋ ਜਾਂਦਾ ਹੈ, ਤਾਂ ਉਹ ਇਨਸਾਨ ਦੇ ਯੂਰੀਨਰੀ ਬਲੈਡਰ ਦੇ ਵਿੱਚ ਜਾ ਕੇ ਬੈਕਟੀਰੀਆ ਮਲਟੀਪਲਾਈ ਕਰਨ ਲੱਗ ਜਾਂਦਾ ਹੈ ਅਤੇ ਇੱਕ ਕਲੋਨੀ ਫਾਰਮ ਕਰ ਲੈਂਦਾ ਹੈ। ਜਦੋਂ ਬੈਕਟੀਰੀਆ ਦੀ ਮਾਤਰਾ ਕਾਫੀ ਜ਼ਿਆਦਾ ਵੱਧ ਜਾਂਦੀ ਹੈ, ਤਾਂ ਇਨਸਾਨ ਨੂੰ ਇਨਫੈਕਸ਼ਨ ਦੀ ਪ੍ਰੋਬਲਮ ਆਉਂਦੀ ਹੈ ਤੇ ਇਨਸਾਨ ਨੂੰ UTI ਤੋਂ ਗ੍ਰਸਤ ਮੰਨਿਆ ਜਾਂਦਾ ਹੈ। ਰਿਸਕ ਫੈਕਟਰਸ: ਕਾਮਨਲੀ ਫੀਮੇਲਸ ਦੇ ਵਿੱਚ UTI ਸਭ ਤੋਂ ਵੱਧ ਦੇਖਣ ਨੂੰ ਮਿਲਦੀ ਹੈ। History of previous UTI, history of previous urinary tract infection। ਜੇਕਰ ਕੋਈ ਇਨਸਾਨ ਡਾਇਬੀਟੀਜ਼ ਦੀ ਪ੍ਰੋਬਲਮ ਤੋਂ ਗ੍ਰਸਤ ਹੈ, ਤਾਂ ਉਸ ਇਨਸਾਨ ਦਾ ਇਮਿਊਨ ਸਿਸਟਮ ਵੀਕ ਹੋਣ ਕਰਕੇ ਇਨਸਾਨ ਬਹੁਤ ਜਲਦੀ UTI ਤੋਂ ਗ੍ਰਸਤ ਹੋ ਜਾਂਦਾ ਹੈ। Continuous use of contraceptives, menopause, females ਦੇ ਵਿੱਚ ਮੀਨੋਪੌਜ਼ ਤੋਂ ਬਾਅਦ UTI ਹੋਣ ਦੇ ਚਾਂਸਸ ਬਹੁਤ ਜ਼ਿਆਦਾ ਵੱਧ ਜਾਂਦੇ ਹਨ। ਬੱਚਿਆਂ ਦੇ ਵਿੱਚ UTI ਦੀ ਪ੍ਰੋਬਲਮ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਬਜ਼ੁਰਗ ਇਨਸਾਨ, ਉਹਨਾਂ ਦੇ ਵਿੱਚ UTI ਦੀ ਪ੍ਰੋਬਲਮ ਬਹੁਤ ਜ਼ਿਆਦਾ ਕਾਮਨ ਹੈ। ਯੂਰੀਨਰੀ ਟਰੈਕ ਪ੍ਰੋਬਲਮਸ: ਕਈ ਵਾਰ ਬੱਚੇ ਨੂੰ ਜਨਮ ਸਮੇਂ ਹੀ ਯੂਰੀਨਰੀ ਟਰੈਕ ਦੀ ਕੋਈ ਪ੍ਰੋਬਲਮ ਹੁੰਦੀ ਹੈ, ਜਿਸ ਤਰ੍ਹਾਂ ਬੱਚਾ ਬਰਥ ਤੋਂ ਬਾਅਦ ਯੂਰਿਨ ਪਾਸ ਨਹੀਂ ਕਰ ਪਾਉਂਦਾ। ਜਿਨ੍ਹਾਂ ਬੱਚਿਆਂ ਦੇ ਵਿੱਚ ਬਰਥ ਐਬਨੋਰਮੈਲਿਟੀਜ਼ ਦੇਖਣ ਨੂੰ ਮਿਲਦੀਆਂ ਹਨ, ਉਹਨਾਂ ਦੇ ਵਿੱਚ UTI ਦੀ ਪ੍ਰੋਬਲਮ ਬਹੁਤ ਜ਼ਿਆਦਾ ਕਾਮਨ ਹੁੰਦੀ ਹੈ। ਯੂਰੀਨਰੀ ਟਰੈਕ ਦੇ ਵਿੱਚ ਕਿਸੇ ਤਰ੍ਹਾਂ ਦੀ ਬਲੋਕੇਜ ਆ ਜਾਣ ਦੇ ਕਾਰਨ, ਜਿਸ ਤਰ੍ਹਾਂ ਜੇ ਕਿਸੇ ਨੂੰ ਕਿਡਨੀ ਸਟੋਨ ਦੀ ਪ੍ਰੋਬਲਮ ਹੈ ਅਤੇ ਉਹ ਸਟੋਨ ਯੂਰੀਨਰੀ ਟਰੈਕ ਦੇ ਵਿੱਚ ਆ ਕੇ ਫਸ ਜਾਂਦਾ ਹੈ, ਤਾਂ ਇਨਸਾਨ UTI ਤੋਂ ਗ੍ਰਸਤ ਹੋ ਜਾਂਦਾ ਹੈ। ਜਿਸ ਇਨਸਾਨ ਨੂੰ ਕਿਡਨੀ ਸਟੋਨਸ ਦੀ ਪ੍ਰੋਬਲਮ ਹੁੰਦੀ ਹੈ, ਉਹਦੇ ਵਿੱਚ UTI ਹੋਣ ਦੇ ਚਾਂਸਸ ਬਹੁਤ ਜ਼ਿਆਦਾ ਵੱਧ ਜਾਂਦੇ ਹਨ। ਜੇਕਰ ਕਿਸੇ ਇਨਸਾਨ ਦਾ ਪ੍ਰੋਸਟੇਟ ਗਲੈਂਡ ਵੱਧ ਜਾਂਦਾ ਹੈ, ਤਾਂ ਉਸ ਇਨਸਾਨ ਨੂੰ UTI ਹੋਣ ਦੇ ਚਾਂਸਸ ਬਹੁਤ ਜ਼ਿਆਦਾ ਹਾਈ ਹੁੰਦੇ ਹਨ। ਡਾਇਬੀਟੀਜ਼ ਤੋਂ ਗ੍ਰਸਤ ਕੋਈ ਵੀ ਇਨਸਾਨ ਇਮਿਊਨ ਸਿਸਟਮ ਵੀਕ ਹੋਣ ਕਰਕੇ ਅਕਸਰ ਹੀ UTI ਤੋਂ ਗ੍ਰਸਤ ਹੋ ਜਾਂਦਾ ਹੈ। ਜਿਹੜੇ ਲੋਕਾਂ ਨੂੰ ਕੋਈ ਫਿਜ਼ੀਕਲ ਪ੍ਰੋਬਲਮ ਕਰਕੇ ਕੈਥੇਟਰ ਦੀ ਵਰਤੋਂ ਕਰਨੀ ਪੈਂਦੀ ਹੈ, ਚਾਹੇ ਕੋਈ ਇਨਸਾਨ ਹਸਪੀਟਲਾਈਜ਼ ਹੈ ਜਾਂ ਕੋਈ ਬਜ਼ੁਰਗ ਇਨਸਾਨ ਹੈ, ਜਿਨ੍ਹਾਂ ਦੇ ਵਿੱਚ ਕੈਥੇਟਰ ਦੀ ਯੂਜ਼ ਕੀਤਾ ਜਾਂਦਾ ਹੈ, ਉਹਨਾਂ ਨੂੰ UTI ਦੀ ਪ੍ਰੋਬਲਮ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਹਾਈ ਹੁੰਦੇ ਹਨ। ਜੇਕਰ ਕੋਈ ਇਨਸਾਨ ਕਿਸੇ ਤਰ੍ਹਾਂ ਦੀ ਯੂਰੀਨਰੀ ਟਰੈਕ ਦੀ ਸਰਜਰੀ ਕਰਵਾ ਕੇ ਆਇਆ ਹੈ, ਜਿਸ ਤਰ੍ਹਾਂ ਕਿਡਨੀ ਸਟੋਨਸ ਦੀ ਸਰਜਰੀ ਜਾਂ ਪ੍ਰੋਸਟੇਟ ਦੀ ਸਰਜਰੀ, ਯੂਰੀਨਰੀ ਟਰੈਕ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਰਜਰੀ ਹੋਈ ਹੈ ਪਾਸਟ ਦੇ ਵਿੱਚ, ਤਾਂ ਉਸ ਇਨਸਾਨ ਨੂੰ UTI ਹੋਣ ਦੇ ਚਾਂਸਸ ਬਹੁਤ ਜ਼ਿਆਦਾ ਹਾਈ ਹੁੰਦੇ ਹਨ। ਪ੍ਰੈਗਨੈਂਸੀ ਦੇ ਦੌਰਾਨ UTI ਬਹੁਤ ਕਾਮਨ ਪ੍ਰੋਬਲਮ ਹੈ। ਜੇਕਰ ਇਨਸਾਨ ਦੀ ਯੂਰੀਨਰੀ ਟਰੈਕ ਦੀ ਕੋਈ ਵੀ ਸਰਜਰੀ ਹੋਈ ਹੈ, ਜਿਸ ਤਰ੍ਹਾਂ ਕਿਡਨੀ ਸਟੋਨ ਦੇ ਲਈ ਕੋਈ ਸਰਜਰੀ ਜਾਂ ਪ੍ਰੋਸਟੇਟ ਗਲੈਂਡ ਦੀ ਕਿਸੇ ਸਮੱਸਿਆ ਲਈ ਕਿਸੇ ਇਨਸਾਨ ਦੀ ਕੋਈ ਸਰਜਰੀ ਹੋਈ ਹੈ, ਤਾਂ ਉਸ ਇਨਸਾਨ ਨੂੰ UTI ਦੀ ਪ੍ਰੋਬਲਮ ਦੇ ਚਾਂਸਸ ਬਹੁਤ ਜ਼ਿਆਦਾ ਹਾਈ ਹੁੰਦੇ ਹਨ। URINARY TRACT INFECTION ਨੂੰ ਕਨਫਰਮ ਕਰਨ ਲਈ ਕਿਹੜੇ-ਕਿਹੜੇ ਟੈਸਟ ਕੀਤੇ ਜਾਂਦੇ ਹਨ? Urine dipstick test, Urine analysis, complete urine, urine culture, ultrasound, cystoscopic examination, urodynamics, IVP, CT scan, complete blood count. Urine dipstick test. ਇਸ ਟੈਸਟ ਦੇ ਵਿੱਚ ਇੱਕ ਕੈਮੀਕਲ ਲੱਗੀ ਹੋਈ ਸਟਿਕ ਨੂੰ ਯੂਰਿਨ ਦੇ ਵਿੱਚ ਡਬੋਇਆ ਜਾਂਦਾ ਹੈ। ਜੇਕਰ ਉਸ ਸਟ੍ਰਿਪ ਦਾ ਕਲਰ ਚੇਂਜ ਹੋ ਜਾਂਦਾ ਹੈ, ਤਾਂ ਕਲਰ ਕੋਡਿੰਗ ਦੇ ਹਿਸਾਬ ਨਾਲ ਇਨਸਾਨ ਨੂੰ UTI ਤੋਂ ਗ੍ਰਸਤ ਮੰਨਿਆ ਜਾਂਦਾ ਹੈ। ਜੇਕਰ ਇਨਸਾਨ ਦੇ ਯੂਰਿਨ ਦੇ ਵਿੱਚ ਕੋਈ ਵੀ ਬੈਕਟੀਰੀਅਲ ਇਨਫੈਕਸ਼ਨ ਪ੍ਰੈਜ਼ੈਂਟ ਹੈ, ਤਾਂ ਡਿਪਸਟਿਕ ਦੇ ਉੱਪਰ ਲੱਗੇ ਹੋਏ ਕੈਮੀਕਲਸ ਦਾ ਕਲਰ ਚੇਂਜ ਹੋ ਜਾਂਦਾ ਹੈ। ਯੂਰਿਨ ਐਨਾਲਿਸਿਸ। ਇਸ ਟੈਸਟ ਦੇ ਵਿੱਚ ਯੂਰਿਨ ਨੂੰ ਮਾਈਕਰੋਸਕੋਪ ਦੇ ਵਿੱਚ ਸਟੱਡੀ ਕੀਤਾ ਜਾਂਦਾ ਹੈ, ਜਿਸ ਦੇ ਵਿੱਚ WBCs ਦੀ ਪ੍ਰੈਜ਼ੈਂਸ ਜਾਂ ਕਿਸੇ ਹੋਰ ਤਰ੍ਹਾਂ ਦੀ ਐਬਨੋਰਮੈਲਿਟੀ ਲਈ ਚੈੱਕ ਕੀਤਾ ਜਾਂਦਾ ਹੈ। ਯੂਰਿਨ ਐਨਾਲਿਸਿਸ। ਇਸ ਟੈਸਟ ਦੇ ਵਿੱਚ ਯੂਰਿਨ ਨੂੰ ਮਾਈਕਰੋਸਕੋਪਿਕਲੀ ਸਟੱਡੀ ਕੀਤਾ ਜਾਂਦਾ ਹੈ। ਯੂਰਿਨ ਕਲਚਰ। ਇਸ ਟੈਸਟ ਦੇ ਵਿੱਚ ਯੂਰਿਨ ਨੂੰ ਬੈਕਟੀਰੀਅਲ ਗਰੋਥ ਲਈ ਲੈਬ ਦੇ ਵਿੱਚ ਸਟੱਡੀ ਕੀਤਾ ਜਾਂਦਾ ਹੈ ਅਤੇ ਜੇਕਰ ਬੈਕਟੀਰੀਅਲ ਗਰੋਥ ਪ੍ਰੈਜ਼ੈਂਟ ਹੁੰਦੀ ਹੈ, ਤਾਂ ਐਂਟੀਬਾਇਓਟਿਕਸ ਦੇ ਨਾਲ ਉਹਦੀ ਫਰਦਰ ਸਟੱਡੀ ਕੀਤੀ ਜਾਂਦੀ ਹੈ। ਅਲਟਰਾਸਾਊਂਡ। ਅਲਟਰਾਸਾਊਂਡ ਕੇਵਲ ਸੀਰੀਅਸ ਕੰਡੀਸ਼ਨਸ ਦੇ ਵਿੱਚ ਹੀ UTI ਦੇ ਵਿੱਚ ਯੂਜ਼ ਕੀਤੀ ਜਾਂਦੀ ਹੈ। ਜੇਕਰ ਕੋਈ ਇਨਸਾਨ ਬਾਰ-ਬਾਰ UTI ਤੋਂ ਗ੍ਰਸਤ ਹੋਈ ਜਾ ਰਿਹਾ ਹੈ ਅਤੇ ਉਸਦੇ ਯੂਰਿਨ ਐਨਾਲਿਸਿਸ ਜਾਂ ਯੂਰਿਨ ਕਲਚਰ ਰਿਪੋਰਟਸ ਨਾਰਮਲ ਆ ਰਹੀਆਂ ਹਨ, ਤਾਂ ਉਸ ਕੰਡੀਸ਼ਨ ਦੇ ਵਿੱਚ ਇਨਸਾਨ ਦਾ ਕਿਡਨੀਜ਼ ਨੂੰ ਚੈੱਕ ਕਰਨ ਲਈ ਅਲਟਰਾਸਾਊਂਡ ਦੀ ਮਦਦ ਲਈ ਜਾਂਦੀ ਹੈ। Symptoms of urinary tract infection: pain in abdominal region. Urine pass ਕਰਨ ਤੋਂ ਬਾਅਦ ਇਨਸਾਨ ਦੇ ਯੂਰਿਨ ਦੇ ਵਿੱਚੋਂ ਬਹੁਤ ਤੇਜ਼ ਸਮੈਲ ਆਉਂਦੀ ਹੈ। ਯੂਰਿਨ ਪਾਸ ਕਰਦੇ ਹੋਏ ਇਨਸਾਨ ਨੂੰ ਇੱਕ ਤਿੱਖਾ ਦਰਦ ਮਹਿਸੂਸ ਹੁੰਦਾ ਹੈ। ਯੂਰਿਨ ਦੇ ਵਿੱਚ ਬਲੱਡ ਆਉਂਦਾ ਹੈ। ਲਾਲ ਰੰਗ ਦਾ ਯੂਰਿਨ ਪਾਸ ਹੁੰਦਾ ਹੈ। ਇਨਸਾਨ ਨੂੰ ਬਾਰ-ਬਾਰ ਯੂਰਿਨ ਪਾਸ ਕਰਨਾ ਪੈਂਦਾ ਹੈ। ਯੂਰਿਨ ਦੇ ਵਿੱਚੋਂ ਬਹੁਤ ਹੀ ਤੇਜ਼ ਸਮੈਲ ਆਉਂਦੀ ਹੈ। ਯੂਰਿਨ ਦੇ ਉੱਪਰ ਝੱਗ ਬਣ ਜਾਂਦੀ ਹੈ। ਇਨਸਾਨ ਥਕਾਵਟ ਮਹਿਸੂਸ ਕਰਦਾ ਹੈ। ਕਾਮਨਲੀ ਜੇਕਰ ਕੋਈ ਬੱਚਾ UTI ਦੀ ਪ੍ਰੋਬਲਮ ਤੋਂ ਗ੍ਰਸਤ ਹੈ, ਤਾਂ ਉਹ ਬਾਰ-ਬਾਰ ਬਿਸਤਰੇ ਦੇ ਉੱਪਰ ਹੀ ਯੂਰਿਨ ਪਾਸ ਕਰ ਦਿੰਦਾ ਹੈ। ਬੱਚਿਆਂ ਦੇ ਵਿੱਚ ਜੇਕਰ ਬੱਚਾ ਬਾਰ-ਬਾਰ ਬੈੱਡ ਦੇ ਉੱਪਰ ਹੀ ਯੂਰਿਨ ਪਾਸ ਕਰ ਰਿਹਾ ਹੈ, ਤਾਂ ਬਹੁਤ ਜ਼ਿਆਦਾ ਚਾਂਸਸ ਹਨ ਕਿ ਉਹ ਬੱਚਾ UTI ਦੀ ਪ੍ਰੋਬਲਮ ਤੋਂ ਗ੍ਰਸਤ ਹੈ। ਜੀ ਕੱਚਾ ਹੁੰਦਾ ਹੈ, ਉਲਟੀਆਂ, ਬੁਖਾਰ, ਸਿਰ ਦਰਦ। Complications of UTI: repeated UTI infections. ਕਈ ਵਾਰ ਇਨਸਾਨ ਨੂੰ ਬਾਰ-ਬਾਰ UTI ਦੀ ਪ੍ਰੋਬਲਮ ਆਉਣ ਲੱਗ ਜਾਂਦੀ ਹੈ। ਜੇਕਰ ਕੋਈ ਪ੍ਰੈਗਨੈਂਟ ਵੂਮਨ UTI ਤੋਂ ਗ੍ਰਸਤ ਹੋ ਜਾਂਦੀ ਹੈ ਅਤੇ ਕਾਫੀ ਸਮੇਂ ਤੱਕ ਉਸ ਦਾ UTI ਦਾ ਟ੍ਰੀਟਮੈਂਟ ਨਹੀਂ ਹੋ ਪਾਉਂਦਾ, ਤਾਂ ਬਹੁਤ ਜ਼ਿਆਦਾ ਚਾਂਸਸ ਹਨ ਕਿ ਡਿਲੀਵਰੀ ਦੇ ਦੌਰਾਨ ਜੋ ਬੱਚਾ ਪੈਦਾ ਹੋਏਗਾ, ਉਸ ਦਾ weight ਬਹੁਤ ਜ਼ਿਆਦਾ ਨਾਰਮਲ ਨਾਲੋਂ ਉਸ ਬੱਚੇ ਦਾ ਵਜ਼ਨ ਘੱਟ ਹੋ ਸਕਦਾ ਹੈ। ਸੈਪਸਿਸ। ਕਈ ਵਾਰ ਜੇ UTI ਲੰਬੇ ਸਮੇਂ ਤੱਕ ਰਹੇ ਤਾਂ ਇਨਸਾਨ ਦੇ ਯੂਰੀਨਰੀ ਟਰੈਕ ਦੇ ਵਿੱਚ ਪਸ ਬਣ ਜਾਂਦੀ ਹੈ, ਜੋ ਕਿ ਬਹੁਤ ਹੀ ਘਾਤਕ ਪ੍ਰੋਬਲਮ ਹੈ। ਸੈਪਸਿਸ, ਜੇਕਰ UTI ਦੀ ਪ੍ਰੋਬਲਮ ਇਨਸਾਨ ਦੀਆਂ ਕਿਡਨੀਜ਼ ਤੱਕ ਪਹੁੰਚ ਜਾਂਦੀ ਹੈ, ਜਦੋਂ ਇਨਸਾਨ ਦੀਆਂ ਕਿਡਨੀਜ਼ ਵੀ UTI ਦੇ ਵਿੱਚ ਇਨਵੋਲਵ ਹੋ ਜਾਂਦੀਆਂ ਹਨ ਤਾਂ ਇਨਸਾਨ ਦੀਆਂ ਕਿਡਨੀਜ਼ ਦੇ ਵਿੱਚ ਪਸ ਬਣ ਜਾਂਦੀ ਹੈ, ਜਿਸ ਨੂੰ ਕਿ ਸੈਪਸਿਸ ਕਿਹਾ ਜਾਂਦਾ ਹੈ। ਇਹ ਇੱਕ ਘਾਤਕ ਪ੍ਰੋਬਲਮ ਹੈ। ਸਮੇਂ ਰਹਿੰਦੇ ਸੈਪਸਿਸ ਦਾ ਟ੍ਰੀਟਮੈਂਟ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਗੱਲ ਕਰਾਂਗੇ ਕਿ ਕੀ ਆਯੁਰਵੇਦ ਦੇ ਨਾਲ UTI ਦੀ ਪ੍ਰੋਬਲਮ ਸੋਲਵ ਹੋ ਸਕਦੀ ਹੈ ਜਾਂ ਨਹੀਂ, ਤਾਂ ਇਸ ਦਾ ਜਵਾਬ ਹੈ ਹਾਂ, ਆਯੁਰਵੇਦ ਦੇ ਨਾਲ UTI ਦੀ ਪ੍ਰੋਬਲਮ ਪੂਰੀ ਤਰ੍ਹਾਂ ਠੀਕ ਹੋ ਜਾਂਦੀ ਹੈ। ਜੇਕਰ ਇਨਸਾਨ ਆਪਦੇ ਡੇਲੀ ਰੂਟੀਨ ਦੀਆਂ ਕੁਝ ਆਦਤਾਂ ਨੂੰ ਚੇਂਜ ਕਰ ਲਵੇ ਤਾਂ ਇਨਸਾਨ UTI ਤੇ ਕੰਟਰੋਲ ਕਰ ਸਕਦਾ ਹੈ। ਆਯੁਰਵੇਦ ਦੇ ਅਨੁਸਾਰ ਜਦੋਂ ਸਰੀਰ ਦੇ ਵਿੱਚ ਮੌਜੂਦ ਵਾਤ, ਪਿੱਤ ਅਤੇ ਕਫ ਤਿੰਨੇ ਦੋਸ਼ ਬੈਲੈਂਸ ਸਟੇਟ ਦੇ ਵਿੱਚ ਹੁੰਦੇ ਹਨ ਤਾਂ ਇਨਸਾਨ ਹੈਲਦੀ ਹੁੰਦਾ ਹੈ। ਜਦੋਂ ਵਾਤ, ਪਿੱਤ ਅਤੇ ਕਫ ਦੇ ਵਿੱਚੋਂ ਕਿਸੇ ਵੀ ਦੋਸ਼ ਦਾ ਬੈਲੈਂਸ ਵਿਗੜਦਾ ਹੈ ਤਾਂ ਇਨਸਾਨ ਰੋਗਗ੍ਰਸਤ ਹੋ ਜਾਂਦਾ ਹੈ। How to cure UTI problems naturally? ਕੁਦਰਤੀ ਤੌਰ ਤੇ UTI ਦੀ ਪ੍ਰੋਬਲਮ ਤੋਂ ਕਿਵੇਂ ਬਚਿਆ ਜਾ ਸਕਦਾ ਹੈ? ਸਟੇ ਹਾਈਡਰੇਟਡ, ਕ੍ਰੈਨਬੇਰੀ ਜੂਸ ਦੀ ਵਰਤੋਂ ਕੀਤੀ ਜਾ ਸਕਦੀ ਹੈ, ਵਿਟਾਮਿਨ ਸੀ ਰਿਚ ਫੂਡ ਦੀ ਵਰਤੋਂ ਕੀਤੀ ਜਾਵੇ ਜਾਂ ਫਿਰ ਵਿਟਾਮਿਨ ਸੀ ਦੀਆਂ ਟੈਬਲੇਟਸ ਦੀ ਵਰਤੋਂ ਕੀਤੀ ਜਾਵੇ। ਪ੍ਰੋਬਾਇਓਟਿਕਸ, ਖਾਣ ਪੀਣ ਦੇ ਵਿੱਚੋਂ ਕੈਫੀਨ, ਐਲਕੋਹਲ, ਕੋਲਡ ਡਰਿੰਕਸ ਅਤੇ ਫਾਸਟ ਫੂਡ ਤੋਂ ਪਰਹੇਜ਼ ਕੀਤਾ ਜਾਵੇ। ਸਰੀਰਕ ਸਾਫ਼ ਸਫਾਈ ਦਾ ਖਾਸ ਧਿਆਨ ਰੱਖਿਆ ਜਾਵੇ। ਸਟ੍ਰੈਸ ਮੈਨੇਜਮੈਂਟ ਕੀਤੀ ਜਾਵੇ। ਯੋਗਾ, ਮੈਡੀਟੇਸ਼ਨ, ਸੁਪਾਚਯ ਭੋਜਨ, ਕੈਫੀਨ ਅਤੇ ਐਲਕੋਹਲ ਦੀ ਵਰਤੋਂ ਬਿਲਕੁਲ ਬੰਦ ਕਰ ਦਿੱਤੀ ਜਾਵੇ। Prevention of urinary tract infections. ਕਿਸੇ ਵੀ ਚੀਜ਼ ਦੀ ਵਰਤੋਂ ਕਰਨ ਤੋਂ ਪਹਿਲਾਂ ਹੱਥ ਚੰਗੀ ਤਰ੍ਹਾਂ ਧੋ ਲਏ ਜਾਣ। ਹਰ ਸਮੇਂ ਖਾਣਾ ਖਾਣ ਤੋਂ ਪਹਿਲਾਂ ਹੱਥ ਧੋਤੇ ਜਾਣ। ਪਰਸਨਲ ਹਾਈਜੀਨ ਦਾ ਧਿਆਨ ਰੱਖਿਆ ਜਾਵੇ। ਯੂਰਿਨ ਨੂੰ ਜ਼ਿਆਦਾ ਸਮੇਂ ਤੱਕ ਨਾ ਰੋਕ ਕੇ ਰੱਖਿਆ ਜਾਵੇ। ਜਿਸ ਤਰ੍ਹਾਂ ਹੀ ਯੂਰਿਨ ਪਾਸ ਕਰਨ ਦੀ ਇੱਛਾ ਹੁੰਦੀ ਹੈ ਤਾਂ ਤੁਰੰਤ ਹੀ ਯੂਰਿਨ ਪਾਸ ਕਰ ਲਿਆ ਜਾਵੇ। ਦਿਨ ਦੇ ਵਿੱਚ ਘੱਟ ਤੋਂ ਘੱਟ 8 ਗਲਾਸ ਪਾਣੀ ਪੀਤਾ ਜਾਵੇ। ਨਹਾਉਣ ਦੇ ਵਿੱਚ ਲੂਫਾਸ ਦੀ ਵਰਤੋਂ ਨਾ ਕੀਤੀ ਜਾਵੇ। ਨਹਾਉਣ ਦੇ ਲਈ ਲੂਫਾਸ ਜਾਂ ਬਾਥ ਸਪੌਂਜ ਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਬਾਥ ਸਪੌਂਜ ਦੇ ਵਿੱਚ ਬਹੁਤ ਜ਼ਿਆਦਾ ਚਾਂਸਸ ਹਨ ਕਿ ਜਦੋਂ ਬਾਰ-ਬਾਰ ਸਪੌਂਜ ਨੂੰ ਵਰਤਿਆ ਜਾਂਦਾ ਹੈ ਤਾਂ ਉਸ ਦੇ ਵਿੱਚ ਬੈਕਟੀਰੀਆ ਦੀ ਗਰੋਥ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਹਾਈ ਹੁੰਦੇ ਹਨ।
ਇਸ ਲਈ ਨਹਾਉਣ ਦੇ ਵਿੱਚ ਬਾਥ ਸਪੌਂਜ ਅਤੇ ਲੂਫਾਸ ਦੀ ਵਰਤੋਂ ਨਾ ਕੀਤੀ ਜਾਵੇ। ਕ੍ਰੈਨਬੇਰੀ ਜੂਸ ਦੀ ਵਰਤੋਂ ਕੀਤੀ ਜਾ ਸਕਦੀ ਹੈ। ਵਿਟਾਮਿਨ ਸੀ ਸਪਲੀਮੈਂਟਸ, ਜਿਸ ਤਰ੍ਹਾਂ ਵਿਟਾਮਿਨ ਸੀ ਦੀਆਂ ਟੈਬਲੇਟਸ ਆਦਿ ਦੀ ਵਰਤੋਂ ਕੀਤੀ ਜਾ ਸਕਦੀ ਹੈ ਜਾਂ ਵਿਟਾਮਿਨ ਸੀ ਰਿਚ ਫੂਡ ਦੇ ਵਿੱਚ ਜਿਸ ਤਰ੍ਹਾਂ ਨਿੰਬੂ ਆਦਿ ਦੀ ਵਰਤੋਂ UTI ਦੀ ਪ੍ਰੋਬਲਮ ਤੋਂ ਬਚਣ ਲਈ ਕੀਤੀ ਜਾ ਸਕਦੀ ਹੈ। ਆਯੁਰਵੈਦਿਕ ਟਰੀਟਮੈਂਟ, ਆਯੁਰਵੈਦਿਕ ਹਰਬਸ, ਗੋਕਸ਼ੁਰ, ਪੁਨਰਨਵਾ, ਸ਼ਿਲਾਜੀਤ, ਤ੍ਰਿਫਲਾ, ਆਮਲਾ, ਇਹਨਾਂ ਆਯੁਰਵੈਦਿਕ ਹਰਬਸ ਦੀ ਵਰਤੋਂ UTI ਦੇ ਟਰੀਟਮੈਂਟ ਵਿੱਚ ਕੀਤੀ ਜਾਂਦੀ ਹੈ। ਜੇਕਰ ਇਨਸਾਨ ਆਪਦੇ ਕੁਝ ਰੂਟੀਨਸ ਨੂੰ ਚੇਂਜ ਕਰ ਲੈਂਦਾ ਹੈ, ਜਿਸ ਤਰ੍ਹਾਂ ਸਰੀਰਕ ਸਾਫ਼ ਸਫਾਈ ਦਾ ਪ੍ਰੋਪਰ ਧਿਆਨ ਰੱਖਣਾ, ਦਿਨ ਦੇ ਵਿੱਚ ਘੱਟੋ ਘੱਟ 8 ਗਲਾਸ ਪਾਣੀ ਪੀਣਾ, ਖਾਣੇ ਦੇ ਵਿੱਚ ਮਿਰਚ ਮਸਾਲੇ ਦੀ ਵਰਤੋਂ ਘੱਟ ਕਰਨਾ ਅਤੇ ਜਦੋਂ ਯੂਰਿਨ ਪਾਸ ਕਰਨ ਦੀ ਇੱਛਾ ਹੋਵੇ ਤਾਂ ਤੁਰੰਤ ਹੀ ਯੂਰਿਨ ਪਾਸ ਕਰ ਲੈਣਾ, ਕ੍ਰੈਨਬੇਰੀ ਜੂਸ ਦੀ ਵਰਤੋਂ ਕਰਨਾ ਅਤੇ ਵਿਟਾਮਿਨ ਸੀ ਰਿਚ ਫੂਡ ਜਿਹਦੇ ਵਿੱਚ ਆਮਲਾ, ਇਹਨਾਂ ਚੀਜ਼ਾਂ ਦੀ ਵਰਤੋਂ ਕਰਨ ਨਾਲ ਇਨਸਾਨ UTI ਦੀ ਪ੍ਰੋਬਲਮ ਤੇ ਕੰਟਰੋਲ ਈਜ਼ੀਲੀ ਪਾ ਸਕਦਾ ਹੈ। ਜੇਕਰ ਇਨਸਾਨ ਪਰਸਨਲ ਹਾਈਜੀਨ ਦਾ ਪ੍ਰੋਪਰ ਧਿਆਨ ਰੱਖ ਲੈਂਦਾ ਹੈ ਤਾਂ ਬੈਕਟੀਰੀਅਲ ਗਰੋਥ ਤੋਂ ਬਚਿਆ ਜਾ ਸਕਦਾ ਹੈ ਅਤੇ ਨਾਲ ਦੀ ਨਾਲ ਹੀ ਇਨਸਾਨ UTI ਦੀ ਪ੍ਰੋਬਲਮ ਤੋਂ ਵੀ ਬਚ ਜਾਂਦਾ ਹੈ। ਇੰਨਾ ਕੁ ਕਹਿੰਦਾ ਹੋਇਆ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।